ਸਾਧ ਸੰਗਤ ਜੀ, ਮਾਤਾ ਗੁਜਰੀ ਅਤੇ ਉਹਨਾਂ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੀ ਲਾਸਾਨੀ ਸ਼ਹੀਦੀ ਨੂੰ ਯਾਦ ਕਰਦਿਆਂ ਹੋਇਆਂ ਹਰ ਸਾਲ ਤਪਾ ਮੰਡੀ ਪੁਲ ਦੇ ਥੱਲੇ ਜੋ ਸਾਰੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਲੰਗਰ ਲਗਾਇਆ ਜਾਂਦਾ ਹੈ। ਤਕਰੀਬਨ 10 12, 12ਵਾਂ ਲੰਗਰ ਹੈ ਜੋ 12 ਸਾਲ ਹੋ ਚੁੱਕੇ ਹਨ। ਸੰਗਤਾਂ ਬੜੇ ਹੀ ਸਹਿਯੋਗ ਦੇ ਨਾਲ ਰਲ ਮਿਲ ਕੇ ਮਾਇਆ, ਤਨ, ਮਨ ਔਰ ਧਨ ਦੇ ਨਾਲ ਸੇਵਾ ਕਰਦੀਆਂ ਹਨ। ਜਿੱਥੇ ਸਾਨੂੰ ਸੰਗਤ ਵੱਲੋਂ ਮਾਇਆ ਦੀ ਮਦਦ ਦਿੱਤੀ ਜਾਂਦੀ ਹੈ, ਉੱਥੇ ਆਸ-ਪਾਸ ਦੀ ਸੰਗਤਾਂ ਵੱਲੋਂ ਤਨ ਦੇ ਨਾਲ ਸੇਵਾ ਕਰਕੇ ਔਰ ਮਨ ਦੇ ਨਾਲ ਸੇਵਾ ਕਰਕੇ ਸਾਰੀ ਸੰਗਤ ਜੁੜੀ ਹੋਈ ਹੈ। ਹਰ ਸਾਲ ਧੰਨ ਧੰਨ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅਪਾਰ ਸਰਬੰਸ ਦਾਨ ਦੇ ਮਾਤਾ ਗੁਜਰੀ ਜੀ ਨੂੰ ਸ਼ਹਾਦਤ ਨੂੰ ਪ੍ਰਣਾਮ ਕਰਦੇ ਹਾਂ। ਸੂਬਾ ਸਰਹੰਦ ਨੂੰ ਜਿੱਥੇ ਫਟਕਾਰਾਂ ਪੈਂਦੀਆਂ ਨੇ, ਉੱਥੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਯਾਦ ਕਰਿਆ ਜਾਂਦਾ ਹੈ। ਸੋ ਸੰਗਤ ਜਿੱਥੇ ਜਾਂਦੀ ਹੈ ਸਰਹੰਦ ਵਿਖੇ, ਜਾਂਦਿਆਂ ਨੂੰ ਵੀ ਲੰਗਰ ਦੀ ਤੇ ਆਉਂਦਿਆਂ ਨੂੰ ਵੀ ਲੰਗਰ ਦੀ ਜਿਹੜੀ ਸਾਨੂੰ ਸਾਡੇ ਵੱਲੋਂ ਤਕਰੀਬਨ 28 ਤਰੀਕ ਤੱਕ ਇਹ ਲੰਗਰ ਹੈ। 24 ਤਰੀਕ ਤੋਂ ਲੈ ਕੇ 5 ਦਿਨ ਲਗਾਤਾਰ 28 ਤਰੀਕ ਤੱਕ ਹਰ ਰੋਜ਼ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਸੰਗਤਾਂ ਲਈ ਲੰਗਰ ਹੈ, ਇਹ ਤਿਆਰ ਹੁੰਦਾ ਹੈ ਤੇ ਸੰਗਤਾਂ ਛਕਦੀਆਂ ਹਨ, ਵਾਹਿਗੁਰੂ ਦਾ ਨਾਮ ਜਪਦੀਆਂ ਹਨ। ਇਸੇ ਤਰ੍ਹਾਂ ਹੀ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਅਪਾਰ ਕਿਰਪਾ ਰਵੇ ਤੇ ਹਰ ਸਾਲ ਇਸੇ ਤਰ੍ਹਾਂ ਹੀ ਲੰਗਰ ਸਾਡਾ ਚੱਲਦਾ ਰਹੇਗਾ ਜੀ।
ਸਾਰੀ ਸੰਗਤ ਨੂੰ ਪਤਾ ਹੀ ਹੈ ਵੀ ਇਹ ਪੁਲ ਦੇ ਹੇਠਾਂ ਤਾਜੋ ਕੈਂਚੀਆਂ ਦੇ ਵਿੱਚ ਇਹ ਸਾਡਾ ਸਰਬ ਸਾਂਝਾ ਲੰਗਰ ਹੈ ਜੀ। ਮਾਤਾ ਗੁਜਰ ਕੌਰ, ਚਾਰ ਸਾਹਿਬਜ਼ਾਦੇ, ਸੇਠ ਟੋਡਰਮਲ, ਮੋਤੀ ਰਾਮ ਮਹਿਰਾ, ਹੋਰ ਵੀ ਜਿੰਨੇ ਸਾਡੇ ਸਿੱਖ ਸ਼ਹੀਦ ਹੋਏ ਆ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਇਹ 5 ਰੋਜ਼ਾ ਲੰਗਰ ਚੱਲਦਾ ਜੀ। ਇਹ ਲੰਗਰ ਦੇ ਵਿੱਚ ਇਹ ਸਾਡਾ ਸਰਬ ਸਾਂਝਾ ਲੰਗਰ ਹੈ। ਇਹ ਸਾਰੇ ਪਿੰਡਾਂ ਦੇ ਸਹਿਯੋਗ ਦੇ ਨਾਲ ਤਾਜੋ, ਘੜੈਲਾਂ, ਘੜੈਲੀ, ਦਰਾਸ, ਤਪਾ ਮੰਡੀ ਨਾਲ ਜਿੰਨੇ ਵੀ ਸਾਡੇ ਡਿਪਾਰਟਮੈਂਟ ਜਾਂ ਆਪਣੀ ਜਿੰਨੀ ਵੀ ਹੋਰ, ਕਿਉਂਕਿ ਯੂਨੀਅਨ ਹਰ ਇੱਕ ਨੇ ਸਾਨੂੰ ਲੰਗਰ ਦੇ ਲਈ ਸਾਥ ਦਿੱਤਾ। ਇਹ ਇੰਨਾ ਕੁ ਸਾਨੂੰ ਉਤਸ਼ਾਹ ਮਿਲਦਾ ਵੀ ਸਾਨੂੰ ਕੋਈ ਕਮੀ ਨਹੀਂ ਇਹਦੇ ਵਿੱਚ ਆਉਂਦੀ, ਕਿਉਂਕਿ ਨਾ ਇਹ ਕਲੱਬ, ਨਾ ਸਾਡੀ ਕੋਈ ਕਮੇਟੀ ਹੈ, ਨਾ ਕੋਈ ਕਲੱਬ ਆ, ਇਹ ਸਰਬ ਸਾਂਝਾ ਲੰਗਰ ਹੈ ਜੀ। ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਸੰਗਤ ਆਉਂਦੀ ਹੈ, ਹੋਰ ਵੀ ਸਰਹੰਦ ਨੂੰ ਜਾਣ ਵਾਲੀਆਂ ਸੰਗਤਾਂ ਨਾਲੇ ਰੁਕ ਕੇ ਜਾਂਦੀਆਂ 10 ਮਿੰਟ, ਨਾਲੇ ਪ੍ਰਸਾਦਾ ਪਾਣੀ ਛਕ ਕੇ ਜਾਂਦੀਆਂ, ਫਿਰ ਉੱਧਰੋਂ ਆਉਂਦੀਆਂ ਨੇ ਜਿਹੜੀਆਂ, ਉਹਨਾਂ ਵਾਸਤੇ ਵੀ ਲੰਗਰ ਅਸੀਂ ਤਿਆਰ ਕਰਦੇ ਹਾਂ। ਇਹ ਸਾਡੀ ਕੋਸ਼ਿਸ਼ ਹੁੰਦੀ ਹੈ। ਬਾਕੀ ਹੋਰ ਸੇਵਾਦਾਰਾਂ ਦਾ ਬਹੁਤ ਧੰਨਵਾਦ ਹੈ, ਸਾਰੇ ਸਾਡੇ ਪ੍ਰਬੰਧਕਾਂ ਦਾ, ਵਿਚਾਰੇ ਦਿਨ ਰਾਤ ਕਰ ਲੈਂਦੇ ਆ ਜੀ, 8-8, 10-10 ਦਿਨ ਕੰਮ ਛੱਡਦੇ ਆ ਜਿਹੜੇ ਇੱਥੇ ਕਰਦੇ ਆ। ਸਾਨੂੰ ਖੁਦ ਨਹੀਂ ਇਹ ਪਤਾ ਲੱਗਦਾ ਵੀ ਸੇਵਾ ਦੇ ਵਿੱਚ ਕੌਣ ਕਿੰਨਾ ਹਿੱਸਾ ਪਾ ਗਿਆ, ਕਹਿਣ ਦੀ ਲੋੜ ਨਹੀਂ ਪੈਂਦੀ। ਇੱਕ ਵਾਰੀ ਮਾੜੀ ਜਿਹੀ ਅਸੀਂ ਗਰੁੱਪ 'ਚ ਬੇਨਤੀ ਪਾ ਦਿੰਦੇ ਹੈਗੇ ਤੇ ਨਾਲ ਦੀ ਨਾਲ ਵਾਹਿਗੁਰੂ ਦੀ ਕਿਰਪਾ ਨਾਲ ਸਾਰਾ ਕੁਛ ਆਪਦੇ ਆਪ ਹੀ ਆਉਂਦਾ। ਬਾਕੀ ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ ਜਿਹੜਾ ਲੰਗਰ ਆ, ਭੈਣਾਂ, ਬੱਚੇ, ਨੌਜਵਾਨ, ਸਾਡੇ ਬਹੁਤ ਖੁਸ਼ੀ ਵਾਲੀ ਵੀ ਗੱਲ ਹੁੰਦੀ ਹੈ ਵੀ ਸਾਨੂੰ ਜਿਹੜੇ ਬੱਚੇ, ਛੋਟੇ ਛੋਟੇ ਬੱਚੇ, ਸਾਡੇ ਬਜ਼ੁਰਗ, ਸਾਡੀਆਂ ਮਾਵਾਂ ਕਿਉਂਕਿ ਸੰਗਤ ਦੇ ਵਿੱਚ ਹੀ ਅਸੀਂ ਉਹ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਦੇ ਦਰਸ਼ਨ ਕਰਦੇ ਹਾਂ, ਕਿਉਂਕਿ ਸੰਗਤ ਦੇ ਵਿੱਚ ਹੀ ਰੱਬ ਹੈ। ਫਿਰ ਅਸੀਂ ਸਾਰੀ ਸੰਗਤ ਦਾ, ਤੁਹਾਡਾ ਵੀ ਬਹੁਤ ਧੰਨਵਾਦ ਜਿਹੜਾ ਸਾਨੂੰ ਸਾਥ ਦੇ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਵਣ ਕਰਿਓ। ਦਾਤਾ ਮੈਂ ਕਲਮ ਉਠਾ ਲਈ ਤੇਰੇ ਸਹਾਰੇ ਤੇ, ਆਜਜ਼ ਹੋ ਮਿਹਰ ਕਰ ਦਿਓ ਕਰਮਾਂ ਦੇ ਮਾਰੇ ਤੇ। ਜੋਗੀ ਨਾ ਮਾਣਾ ਟੱਕਾ ਤੇਰੇ ਦੁਆਰੇ ਤੇ, ਹਿੰਦੂਆਂ ਦਾ ਬੇੜਾ ਪਾਰ ਲਾਇਆ ਸੀ ਤਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਵਾਰੇ ਤੂੰ ਪੁੱਤਰ ਚਾਰੇ, ਬਦਲੇ ਵਿੱਚ ਜਨਮ ਧਾਰ ਕੇ ਪਾਪੀ ਕਈ ਤਾਰੇ ਜੀ। ਭੀਖਮ ਵਿੱਚ ਖੱਤਰਾਂ ਵਾਲੇ ਬਾਂਕੇ ਦੀ ਵਾਰੇ ਜੀ। ਦਰਸ਼ਨ ਕਰ ਰਾਣੀ ਮੈਂ ਤਪਦੇ ਦਿਨ ਸਾਰੇ ਜੀ। ਦੁਖੀਆਂ ਲਈ ਪਿਤਾ ਭੇਜਿਆ ਦਿੱਲੀ ਕੁਰਬਾਨੀ ਨੂੰ। ਤੇਰਾ ਵੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ। ਛੋਟੀ ਉਮਰ ਮੇ ਜੰਗਾਂ ਹਾਣੀ ਬਣ ਲੜੀਆਂ ਤੂੰ, ਤੀਰਾਂ ਦੇ ਨਾਲ ਦਾਤਿਆ ਭੱਜੀਆਂ ਸੀ ਘੜੀਆਂ ਤੂੰ। ਗੱਲਾਂ ਨੇ ਸੋਚ ਭਰੀਆਂ ਕੀਤੀਆਂ ਬੜੀਆਂ ਤੂੰ। ਵੱਡੇ ਹੋਏ ਜੰਗ ਕਰਾਂਗੇ ਆਖਿਆ ਲਲਕਾਰ ਕੇ, ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ। ਵਾਰੇ ਤੂੰ ਪੁੱਤ ਧਰਮ ਤੋਂ ਬਦਲੇ ਤੇ।